ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਦੋ ਗਾਵਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਦੋਵਾਂ ਗਾਵਾਂ ਦੀ ਡਿਟੇਲ ਸਾਰੀ ਆਪਾਂ ਬਾਈ ਪ੍ਰਗਟ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ?
ਵਧੀਆ ਵੀਰ, ਵਧੀਆ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਵਧੀਆ ਜੀ, ਵਧੀਆ ਚੱਲਦਾ।
ਦੀਵਾਲੀ ਦੀਆਂ ਮੁਬਾਰਕਾਂ ਹੋਣ ਜੀ।
ਤੁਹਾਨੂੰ ਮੁਬਾਰਕਾਂ ਜੀ।
ਹੋਰ ਸੁਣਾਓ?
ਵਧੀਆ ਵੀਰ, ਵਧੀਆ।
ਐਡਰੈਸ ਬੋਲ ਦਈਏ ਆਪਣਾ।
ਪਿੰਡ ਬਹਿਲਾ ਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ।
ਨਾਮ ਪ੍ਰਗਟ ਸਿੰਘ।
ਹਾਂਜੀ।
ਫੋਨ ਨੰਬਰ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ। ਦੋ ਗਾਵਾਂ ਅੱਜ ਆਪਣੇ ਕੋਲ ਨਾ।
ਹਾਂਜੀ, ਦੋ ਜੀ, ਦੋ।
ਪਹਿਲੇ ਨੰਬਰ ਦੀ ਦਸੀਏ ਡਿਟੇਲ ਆਪਾਂ।
ਇਹ ਭਾਜੀ ਦੋ ਮਹੀਨਿਆਂ ਤੋਂ ਢਾਈ ਢਾਈਆਂ ਮਹੀਨਿਆਂ ਦੀ ਦੋ ਤੋਂ ਉੱਤੇ ਗੱਭਣ ਆ ਤੇ ਡਾਕਟਰ ਨਹੀਂ ਆਇਆ, ਚੈੱਕ ਨਹੀਂ ਹਲੇ ਹੋਈ।
ਅੱਛਾ ਜੀ। ਚੈੱਕ ਨਹੀਂ ਕੀ ਹੋਈ ਹੈ ਨਾ?
ਹਾਂ, ਕਿਉਂਕਿ ਲਿਆਂਦੀਆਂ ਹੀ ਆ ਸਵੇਰੇ ਤੇ ਚੈੱਕ ਨਹੀਂ ਹੋਈ ਤੇ ਚੈੱਕ ਕਰਾਉਣ ਵਾਲੀ ਆ, ਤੇ ਹੁਣ ਨਾ ਆਪਾਂ ਗੱਭਣ ਕਹਿ ਸਕਦੇ ਨਾ ਖਾਲੀ ਕਹਿ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਸੱਤ ਤੋਂ ਅੱਠ ਕਿਲੋ ਦੁੱਧ ਆ।
ਅੱਛਾ ਜੀ, ਦੋਵੇਂ ਟਾਈਮ ਮਿਲਦੀ ਹੈ?
ਹਾਂ ਜ ਹਾਂ, ਦੋਵੇਂ ਟਾਈਮ। ਸੀਲ ਠੰਡੀ ਆ।
ਠੀਕ ਹੈ ਜੀ।
ਜਰਸੀ ਕ੍ਰਾਸ ਆ, ਜਰਸੀ ਵਹਿੜ ਆ।
ਆ ਲਓ ਜੀ ਦੋਸਤੋ, ਚੈੱਕ ਕਰਿਓ।
ਹਾਂ, ਠੰਡੀ ਧੀਰੀ ਆ।
ਆ ਵੇਖੋ ਜਿਹੜੀ ਮਿਲਕ ਵੇਨਸ ਲੱਗੀ ਹੈ ਨਾ ਹਵਾਨੇ ਤੇ, ਤੇ ਨਾੜਾਂ ਵੇਖੋ, ਆ ਵੇਖੋ ਜੀ। ਥਣਾਂ ਦੀ ਕੁਆਲਿਟੀ ਬਹੁਤ ਵਧੀਆ, ਗੁਲਾਬੀ ਰੰਗ ਦੇ ਥਣ, ਚਾਰੇ ਥਣ ਨਿਖੜਵੇਂ ਗੈਪ 'ਚ। ਦੁੱਧ ਸੱਤ ਕਿਲੋ, ਢਾਈ ਮਹੀਨੇ ਦੀ ਗੱਭਣ, ਪਰ ਅਜੇ ਕਨਫਰਮ ਨਹੀਂ ਹੋਈ ਕਿਉਂਕਿ ਡਾਕਟਰ ਨਹੀਂ ਆਇਆ। ਡਾਕਟਰ ਆ ਜਾਂਦਾ ਫੇਰ ਕਨਫਰਮ ਹੋ ਜਾਣੀ। ਤੋਰ ਕੇ ਵਿਖਾਉਣੇ ਆ, ਮੁੱਲ ਇਹਦਾ ਅਜੇ ਖਾਲੀਆਂ ਵਾਲਾ ਹੋਊਗਾ ਜੀ।
ਤੋਰਾਂ।
ਹਾਂਜੀ ਹਾਂਜੀ, ਤੋਰੋ ਜੀ।
ਲਓ ਜੀ।
ਆ ਲਓ ਜੀ, ਕਰੋ ਚੈੱਕ ਜੀ। ਲਓ ਜੀ, ਵੇਖ ਲਓ। ਸੂਆ ਦੂਜਾ ਸੂਈ ਹੈ ਪ੍ਰਗਟ?
ਦੂਜਾ ਲਾ ਲੇ ਕੋਈ, ਤੀਜਾ ਲਾ ਲੇ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ। ਲਿਆਓ ਜੀ।
ਹੋ ਜਾ। ਬਾਕੀ ਸੀਲ ਠੰਡੀ, ਜਿੱਥੇ ਮਰਜ਼ੀ ਪਾਓ।
ਲਓ ਜੀ, ਚੈੱਕ ਕਰ ਲਓ।
ਧਾਰਾਂ ਵਿਖਾਉਣੀਆਂ ਵਿਖਾ ਦਿਓ।
ਆ ਲਓ ਜੀ।
ਹੋਇਆ ਨੀ।
ਧਾਰਾਂ ਕੋਈ ਘਰ ਜਾ ਕੇ ਬੰਨ ਕੇ ਵਿਖਾ ਦਿੰਦੇ, ਮਾਰ ਦਿੰਦੇ ਧਾਰਾਂ।
ਆਂਦੀ ਕੁਛ ਨਹੀਂ ਆ ਉਤਰਾ ਹੋਣਾ ਨਾ।
ਆ ਉੱਪਰ ਪੰਜ ਥੋੜਾ ਜਿਹਾ ਕਰ ਜਾਂਦਾ ਪਊ ਕੋਈ ਨਾ ਵੇਖ ਕੇ ਨਾ।
ਕਿਸੇ ਡੰਗਰ।
ਲਓ ਜੀ, ਕਰੋ ਚੈੱਕ ਜੀ।
ਇਹ ਕਿਹੜੀ ਬਰੀਡ ਹੈ ਜੀ?
ਇਹ ਜਰਸੀ ਜੀ।
ਜਰਸੀ ਕ੍ਰਾਸ। ਚੈੱਕ ਕਰ ਲਓ ਦੋਸਤੋ, ਜਰਸੀ ਕ੍ਰਾਸ ਜੀ। ਬਾਕੀ ਨਰਖ ਪਰ ਕਿਹੜੀ ਕਰਨੀ ਹੈ ਤੁਸੀਂ ਆਪ ਕਰ ਲੈਣੀ। ਲਓ ਜੀ, ਬੈਕ ਸਾਈਡ ਤੋਂ ਵੇਖੋ ਥਣ, ਬਹਿਣੀ ਵਾਲੇ ਪਾਸੇ ਫੇਰ ਵਿਖਾ ਦੇਣਾ ਦੋਸਤੋ। ਵੇਨਸ ਬਹੁਤ ਲੱਗੀ ਹੈ ਹਵਾਨੇ ਦੇ ਉੱਤੇ, ਵੇਖੋ, ਕਰੋ ਚੈੱਕ ਜੀ। ਹਲੋ ਜੀ, ਸੀਲ ਸਲੱਗ ਪੂਰੀ ਹੈ।
ਸੀਲ ਆ ਜੀ, ਸੀਲ ਠੰਡੀ,
ਹਲੋ ਜੀ, ਵੇਖ ਲਓ ਪੂਰੀ ਐ ਬਰਫੀ ਜੀ, ਕਰੋ ਚੈੱਕ ਜੀ।
ਜਿੱਦਾਂ ਮਰਜ਼ੀ ਪਾਓ ਥੱਲੇ।
ਅੱਛਾ ਪ੍ਰਗਟ ਭਾਈ, ਮੁੱਲ ਕਿੰਨਾ ਕਰਨਾ?
ਮੁੱਲ ਵੀ ਥੱਲੇ ਚੈੱਕ ਨਹੀਂ ਹੋਈ ਹੁਣ ਤੇ ਆਪਾਂ ਗੱਲ ਕਰੀਏ ਆਪਾਂ ਹੁਣ ਮੌਕੇ ਦੀ।
ਤੋਕੜਾਂ ਵਾਲੀ ਗੱਲ ਕਰੀਏ।
ਆਹੋ ਵੀ ਆਪਾਂ ਹੁਣ ਗੱਭਣ ਦੀ ਤੇ ਜੇ ਚੈੱਕ ਹੋ ਗਈ ਤੇ ਫੇਰ ਤੇ ਦੱਸ ਦਾਂਗੇ ਜੇ ਡਾਕਟਰ ਆ ਗਿਆ ਤੇ, ਤੇ ਜੇ ਨਾ ਆਇਆ ਤੇ ਫਿਰ ਮੁੱਲ ਕਰਦੇ ਤਾਂ ਵੀਹ ਹਜ਼ਾਰ ਰੁਪਈਆ।
ਹਾਂਜੀ ਹਾਂਜੀ। ਹੂੰ
ਜੇ ਗੱਭਣ ਨਿਕਲ ਆਈ ਫੇਰ ਤੇ ਭਾਵੇਂ ਪੰਜੀ ਹਜ਼ਾਰ ਦੀ ਵੇਚ ਦਈਏ।
ਚਲੋ ਜੀ, ਉਹਦੇ ਮੌਕੇ ਤੇ ਨਾ ਮੁੜ ਕੇ।
ਹਾਂ,
ਹਾਂ, ਤੇ ਦੇਣੀ ਕਿੰਨੇ ਦੀ?
ਹੁਣ ਦੇ ਦਾਂਗੇ ਸੋਲਾਂ ਹਜ਼ਾਰ ਦੀ।
ਸੋਲਾਂ ਹਜ਼ਾਰ ਦੇ।
ਆਹ ਦੁੱਧ ਸੱਤ ਕਿੱਲੋ ਆ, ਬੈੜ ਚੰਗੀ ਆ, ਕੋਈ ਦੂਜਾ ਸੂਆ ਲਾ ਲੇ, ਕੋਈ ਤੀਜਾ ਲਾ ਲੇ, ਸੀਲ ਠੰਡੀ ਹੋਊਗੀ।
ਹੈਗੀ ਗੁੰਜਾਇਸ਼ ਕੋਈ ਹੋਰ?
ਕੋਈ ਚੋ ਕੇ ਕੋਈ ਨਹੀਂ ਕਰ ਦਾਂਗੇ, ਤੂੰ ਹੀ ਕਰਦੇ ਜੋ ਕਰਨਾ ਸ਼ਾਹ, ਕਰਦੇ ਜੋ ਕਰਨਾ, ਕੋਈ ਨਹੀਂ।
ਸੋਲਾਂ ਹਜ਼ਾਰ ਚੋਂ ਗੁੰਜਾਇਸ਼ ਕੋਈ ਹੈਗੀ? ਪੰਦਰਾਂ ਹਜ਼ਾਰ ਦੀ ਕਰਦੀ। ਲਓ ਜੀ, ਪੰਦਰਾਂ ਹਜ਼ਾਰ ਹੋ ਗਿਆ ਜੀ।
ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਮਾਨ ਤਾਨ ਕਰਾਂਗੇ, ਕੋਈ ਮੋੜਦੇ ਨਹੀਂ ਗੇ, ਕੋਈ ਫੋਨ ਲਾਵੇ।
ਠੀਕ ਹੈ ਜੀ।
ਹਾਂ,
ਲਓ ਜੀ, ਇਹਦੋਂ ਅੱਗੇ ਦੋ ਨੰਬਰ ਦੱਸੀਏ ਜੀ।
ਇਹ ਜੀ ਪਹਿਲਾ ਸੂਆ ਬੈੜ ਸੂਈ ਆ।
ਦਰਮਿਆਨਾ ਕੱਦ ਕਾਠ, ਸੂਆ ਪਹਿਲਾ, ਬੱਚਾ ਦੇ ਮਗਰ ਬੱਚਾ ਜੀ।
ਹਾਂ, ਪਹਿਲਾਂ ਬੱਚਾ ਬੱਚਾ ਇਹ ਪਰਸੋਂ ਤਕਾਲਾਂ ਦੀ ਸੂਈ ਆ,
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਬਿਲਕੁਲ ਤਾਜ਼ੀ ਦੋਸਤੋ ਸੂਈ ਜੀ। ਸੂਆ ਪਹਿਲਾ, ਥਣਾਂ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ ਪੈਨਸਲ ਥਣ ਜਿਹਨੂੰ ਆਖਦੇ ਨੇ ਆਪਾਂ।
ਨੋਕ ਵਾਲਾ ਥਣ ਆ,
ਨੋਕ ਵਾਲਾ ਥਣਾ, ਕਰੋ ਚੈੱਕ ਜੀ। ਲਓ ਜੀ, ਠੰਡੀ ਜੀ ਪੂਰੀ।
ਬਿਲਕੁਲ ਠੰਡੀ ਜੇ।
ਲਓ ਜੀ ਦੋਸਤੋ, ਐ ਵੇਖੋ ਪੂਰੀ ਸੀਲ ਲੱਗ ਜੀ। ਕਿੰਨਾ ਕੁ ਬੋਲਾ ਚੋਇਆ ਵੀਰ?
ਬੋਲਾ ਸੱਤ ਲਾ ਲਓ, ਅੱਠ ਲਾ ਲਓ, ਹਲੇ ਬੋਲੀ ਆ।
ਬੋਲੇ ਚ ਹੀ ਹੈ ਨਾ। ਲਿਆਓ ਜੀ, ਤੋੜ ਕੇ ਦਿਖਾਈਏ ਯਾਰ।
ਹਾਂ, ਜਿੱਦਾਂ ਮਰਜ਼ੀ ਠੰਡੀ ਧੀਰੀ, ਇਹ ਨਹੀਂ ਵੀ ਕੋਈ।
ਲਓ ਜੀ, ਕਰੋ ਚੈੱਕ ਜੀ, ਐ ਪੂਰੀ ਸੀਲਸ ਲੱਗ ਜੇ। ਕੱਢੋ ਜੀ ਬਾਹਰ ਨੂੰ। ਸੂਆ ਪਹਿਲਾ, ਪਰਸੋਂ ਦੀ ਸੂਈ ਹੈ, ਸੱਤ ਕਿਲੋ ਬੋਲਾ ਲਾਗੇ ਬੰਨੇ ਹੋਊਗਾ ਜੀ। ਇਹਦੇ ਮਗਰ ਬੱਚਾ ਹੈਗਾ ਜੀ, ਬੱਚਾ। ਆ ਲਓ ਜੀ, ਕਰੋ ਚੈੱਕ ਜੀ। ਇਹ ਕਿਹੜੀ ਬਰੀਡ ਹੈ ਜੀ?
ਇਹ ਕ੍ਰੋਸ ਆ ਜੀ, ਐਚ ਐਫ ਨਾਲ ਕ੍ਰੋਸ ਜਰਸੀ।
ਇਹ ਦੋਸਤੋ ਕ੍ਰੋਸ ਜਰਸੀ ਹੈ ਜੀ। ਚੈੱਕ ਤੁਸੀਂ ਕਰ ਲੈਣੀ ਹੈ, ਵੇਖ ਲਓ ਜੀ। ਸੱਤ ਕਿਲੋ ਬੋਲਾ ਤਿਆਰ ਜੇ।
ਇਹ ਵੀ ਸੀਲ ਠੰਡੀ ਹੋਊਗੀ ਜੀ, ਜਿੱਦਾਂ ਮਰਜ਼ੀ ਥੱਲੇ ਬੋ,
ਲਓ ਜੀ, ਸੀਲ ਸਲੱਗ ਪੂਰੀ, ਇਹ ਵੀ ਕਰ ਲਓ ਚੈੱਕ ਜੀ। ਐ ਵੇਖ ਲਓ, ਮਸਤ ਹੋ ਗਈ ਜੀ ਪੂਰੀ।
ਇਹ ਨਹੀਂ ਵੀ ਕੋਈ ਸ਼ੂਕਰ ਪਾਉਣਾ ਹੋਊਗਾ, ਜਿੱਦਾਂ ਮਰਜ਼ੀ।
ਲਓ ਜੀ, ਵੇਖ ਲਓ।
ਨੋਕ ਵਾਲਾ ਥਣ ਦਾ ਵੀ ਨੋਕ ਵਾਲਾ ਜੀ।
ਠੀਕ ਹੈ ਜੀ, ਲੈ ਜਾਓ ਜੀ।
ਆ ਲਓ ਜੀ ਦੋਸਤੋ, ਕਰ ਲਓ ਚੈੱਕ। ਸੱਤ ਕਿਲੋ ਦੇ ਲਾਗੇ ਬੰਨੇ ਬੋਲਾ ਜਿਹੜਾ ਤਿਆਰ ਹੈ ਜੀ ਮੌਕੇ ਦਾ। ਬੱਚਾ ਵੀ ਆ ਨਾਲ ਬੱਧਾ ਬੱਚਾ, ਪੂਰੀ ਸੀਲਸ ਲਾ ਕੇ ਚੈੱਕ ਕਰ ਲਿਓ। ਪ੍ਰਗਟ ਬਾਈ, ਮੁੱਲ ਕਿੰਨਾ ਕਰਨਾ?
ਬੈੜ ਬਹੁਤ, ਬਾਕੀ ਦੁੱਧ ਦਸ ਕਿਲੋ ਚਵਾ ਜੂ ਬੈੜ, ਦਸ ਗਿਆਰਾਂ ਕਿਲੋ ਬੈੜ ਦੇ ਜੂ।
ਠੀਕ ਹੈ ਜੀ।
ਹਾਂ,
ਆ ਲਓ ਜੀ, ਚੈੱਕ ਕਰ ਲਓ। ਬੈਕ ਸਾਈਡ ਤੋਂ ਡਰਦੀ ਥੋੜੀ ਮੇਰੇ ਤੋਂ, ਕੋਈ ਨਹੀਂ, ਰਹਿਣ ਦਿਓ ਜੀ। ਆ ਲੈ, ਆ ਲੈ।
ਦੁੱਧ ਦਸ ਗਿਆਰਾਂ ਕਿਲੋ ਚਵਾ ਜੂ ਐ ਮਜੇ ਨਾਲ, ਥਣ ਥੁਣ ਬੜਾ ਵਧੀਆ।
ਠੀਕ ਹੈ ਜੀ। ਕਿੰਨਾ ਕੁ ਮੁੱਲ ਕਰਨਾ?
ਬਾਕੀ ਤੁਹਾਨੂੰ ਪਤਾ ਟਾਈਮ ਸ਼ਾਮਾਂ ਨੂੰ ਪੂਰੀ ਬਣ ਜੂਗੀ, ਟਾਈਮ ਵੀ ਹਲੇ ਕਿਹੜਾ ਆ,
ਟਾਈਮ ਦੋਸਤੋ ਵਿਖਾ ਦੇਣਾ ਤੁਹਾਨੂੰ। ਟਾਈਮ ਗਿਆਰਾਂ ਵੱਜ ਕੇ ਤੇ ਨੌ ਮਿੰਟ ਹੋਏ ਜੀ ਸਵੇਰ।
ਸ਼ਾਮਾਂ ਨੂੰ ਪੂਰਾ ਭਾਂਡਾ ਬਣਾ ਉਹਦੀ।
ਠੀਕ ਹੈ ਜੀ। ਟਾਈਮ ਕਿਸੇ ਵੀਰ ਨੇ ਵੇਖਣਾ ਤੇ ਵੇਖ ਸਕਦੇ। ਹਾਂਜੀ, ਮੁੱਲ ਕਿੰਨਾ ਕਰਨਾ ਜੀ?
ਮੁੱਲ ਨਿਗਾਹ ਜਾਈ ਹੈ ਜੀ ਇਹਦਾ,
ਹਾਂਜੀ।
ਮੁੱਲ ਦੇ ਦਾਂਗੇ, ਮੁੱਲ ਕਰਦੇ ਛੱਬੀ ਹਜ਼ਾਰ ਰੁਪਈਆ, ਦੇ ਦਾਂਗੇ ਤੇਈ ਹਜ਼ਾਰ ਦੀ।
ਹੂੰ ਤੇਈ ਹਜ਼ਾਰ ਦੀ ਹੈਗੀ ਕੋਈ ਗੁੰਜਾਇਸ਼ ਹੋਰ?
ਹਾਂ, ਤਾਜੀ ਵੈੜ, ਕੋਈ ਨਹੀਂ ਕਰ ਦਾਂਗੇ ਹਜ਼ਾਰ ਖੰਡ ਦੀ, ਕੋਈ ਜ਼ਿਆਦਾ ਨਹੀਂ,
ਤੇ ਬਾਈ ਹਜ਼ਾਰ ਦੀ ਕਰ ਦਈਏ?
ਤੇਰੀ ਮਰਜ਼ੀ ਆ। ਬਾਕੀ ਤਾਜੀ ਵੈੜ ਤੁਹਾਨੂੰ ਪਤਾ ਮਿਲਦੀ ਨੀ ਗੀ, ਵਧੀਆ ਕੱਦ, ਨਵੀਂ ਵੈੜ ਆ।
ਠੀਕ ਹੈ ਜੀ। ਲਓ ਜੀ, ਬਾਈ ਹਜ਼ਾਰ ਹੋ ਗਿਆ ਜੀ। ਛੱਬੀ ਹਜ਼ਾਰ ਡਿਮਾਂਡ ਹੈ, ਬਾਈ ਹਜ਼ਾਰ ਮੁੱਲ, ਜਿਹਦੇ ਵਿੱਚੋਂ ਤੁਹਾਡਾ ਮਾਨ ਤਾਨ ਛੋਟ ਛੱਪਾ ਜਿਹੜਾ ਮੌਕੇ ਤੇ ਹੋਊਗਾ ਜੀ।
ਹਾਂ, ਬਾਕੀ ਹਲੇ ਬੋਲਾ ਹੋਊਗਾ, ਤਾਜੀ ਆ।
ਠੀਕ ਹੈ ਜੀ।
ਹਾਂ,
ਤੇ ਇੱਕ ਗਾਂ ਦੋਸਤੋ ਜਿਹੜੀ ਆ ਤਕਰੀਬਨ ਢਾਈਆਂ ਕੁ ਮਹੀਨਿਆਂ ਦੀ ਗੱਭਣ ਆ, ਪਰ ਕਨਫਰਮ ਕੋਈ ਨਹੀਂ। ਸੂਏ ਸਵਾਏ ਦੋਵੇਂ ਪਹੂ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਪ੍ਰਗਟ ਸਿੰਘ ਹੈ। ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੇ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ।
ਬਾਕੀ ਕੋਈ ਮਾਨ ਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਕਰੇ, ਕਿਸੇ ਨੇ ਜੋੜਾ ਲੈਣਾ ਹੋਊਗਾ, ਜੋੜੇ ਉਸ ਹਿਸਾਬ ਨਾਲ ਕਰ ਲਾਂਗੇ, ਕੋਈ ਨਹੀਂ, ਜਿੰਨਾ ਹੋ ਸਕਿਆ ਕਰਾਂਗੇ ਥੋੜਾ ਬਹੁਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਬੱਚਾ ਦੇਖੋ।